ਤੇ ਆਉਂਦਿਆਂ ਨੂੰ ਟੈਂਟਾਂ ਦਾ ਜਿਹੜਾ ਰਸਤਾ ਸੀ ਉਹ ਬੰਦ ਹੋ ਗਿਆ ਬਿਲਕੁਲ ਬਰਫ਼ ਨਾਲ। ਰਾਤ ਨੂੰ ਪਤਾ ਨਹੀਂ ਕੀ ਕੁਝ ਹੋਊਗਾ। ਆਪਾਂ ਖੜੇ ਹਾਂ ਜੀ ਸੰਕਰੀ ਵਿਲੇਜ, ਜਿਹੜਾ ਕਿ ਉੱਤਰਾਖੰਡ 'ਚ ਹੈ। ਇਹ ਦੇਹਰਾਦੂਨ ਤੋਂ, ਜਿਵੇਂ ਕੱਲ੍ਹ ਮੈਂ ਦੱਸਿਆ ਸੀ, ਕੱਲ੍ਹ ਵਾਲੇ ਵਲੌਗ 'ਚ ਦੱਸਿਆ, ਦੇਹਰਾਦੂਨ ਤੋਂ 200 ਕਿਲੋਮੀਟਰ ਉੱਪਰ ਪਹਾੜਾਂ ਦੇ ਵਿੱਚ ਹੈ ਤੇ ਇੱਥੇ ਖੜੇ ਹਾਂ। ਤੇ ਹੁਣ ਸਾਡਾ ਬ੍ਰੇਕਫਾਸਟ ਵਗੈਰਾ ਲੱਗ ਗਿਆ। 7:30 ਵਜੇ ਅਸੀਂ ਪਹਿਲਾਂ ਬਲੈਕ ਟੀ ਪੀਤੀ ਸੀ, ਹੁਣ ਸਾਡਾ ਬ੍ਰੇਕਫਾਸਟ ਲੱਗਿਆ, ਬ੍ਰੇਕਫਾਸਟ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਆਪਦੇ KEDARKANTHA TKEK ਦੀ ਸ਼ੁਰੂਆਤ ਕਰ ਦਾਂਗੇ। ਇਹ ਜਿਹੜਾ ਟਰੈਕ ਹੈ 24 ਕੁ ਕਿਲੋਮੀਟਰ ਦਾ ਟਰੈਕ ਹੈ ਤੇ ਸਾਨੂੰ ਉੱਪਰ 3 ਦਿਨ ਲੱਗਣਗੇ। ਤੇ ਹੁਣ ਬਸ ਇੱਥੇ ਹੀ ਲਾਸਟ ਨੈਟਵਰਕ ਹੈ ਫੋਨ ਦਾ, ਉਸ ਤੋਂ ਬਾਅਦ ਕੋਈ ਫੋਨ ਦਾ ਨੈਟਵਰਕ ਨਹੀਂ ਆਉਣਾ। ਤੇ ਆਹ ਤੁਸੀਂ ਚੈੱਕ ਕਰੋ, ਆਹ ਦੇਖੋ ਪੂਰੀ ਬਰਫ਼ ਇੱਥੇ ਪਈ ਹੋਈ ਹੈ। ਉੱਪਰ ਮੌਸਮ ਦੇਖੋ, ਪੂਰਾ ਆਸਾਰ ਨੇ, 90-95% ਆਸਾਰ ਨੇ ਵੀ ਬਰਫ਼ ਅੱਜ ਪਊਗੀ ਦੁਬਾਰਾ ਤੋਂ। ਤੇ ਇੱਥੋਂ ਦਾ ਜਿਹੜਾ ਟੈਂਪਰੇਚਰ ਹੈ ਹੁਣ 3-4 ਡਿਗਰੀ ਹੈ। ਤੇ ਆਹ ਬੰਦੇ ਸਾਡੇ ਸਾਰੇ ਜਿਹੜੇ ਨਾਲ ਹੈ, ਅਸੀਂ 10 ਬੰਦਿਆਂ ਦੀ ਟੀਮ ਆਏ ਆ ਤੇ ਬਾਕੀ ਹੋਰ ਜਗ੍ਹਾਵਾਂ ਤੋਂ ਲੋਕ ਆਏ ਨੇ। ਤੇ ਸਾਡਾ ਜਿਹੜਾ ਬੈਚ ਹੈ 24-25 ਬੰਦਿਆਂ ਦਾ ਹੈ।
ਬਹੁਤ ਵਧੀਆ ਬ੍ਰੇਕਫਾਸਟ ਹੈ ਜੀ। ਇੱਥੇ ਆਪਾਂ ਨੂੰ ਪਰੌਂਠੇ ਮਿਲੇ ਆ ਤੇ ਆਲੂ ਦੀ ਸਬਜ਼ੀ ਹੈ। ਸਿੱਧੂ ਭਾਜੀ ਨੇ ਨਾਲ ਆਪਾਂ ਨੂੰ ਇੱਕ ਆਂਡਾ ਵੀ ਦਿੱਤਾ ਤੇ ਬਹੁਤ ਧੰਨਵਾਦ ਹੈ।
ਫਾਈਨਲੀ ਆਪਣਾ ਲੱਭੀ ਤੇ ਜਟਾਣਾ ਆਪਦੇ ਗੇਟਰਸ ਪਾ ਰਹੇ ਨੇ। ਇਹਨਾਂ ਦਾ ਕੰਮ ਇਹ ਹੁੰਦਾ ਵੀ ਜਿਹੜੀ ਬਰਫ਼ ਹੁੰਦੀ ਹੈ ਉਹ ਅੰਦਰ ਦੀ ਵਿੱਚ ਉੱਪਰ ਬੂਟਾਂ ਵਿੱਚ ਦੀ ਨਹੀਂ ਵੜਦੀ, ਤੇ ਨਹੀਂ ਫਿਰ ਤਾਂ ਫਿਰ ਜਰਾਬਾਂ ਹੋ ਜਾਣਗੀਆਂ। ਪਾਓ ਜੀ ਪਾਓ।
ਹੈਲਪ ਨਾਲ ਪਾਵਾਂਗੇ, ਪਹਿਲੀ ਵਾਰੀ ਹੈ ਨਾ।
ਤਿਆਰ ਹੋ ਗਈ, ਬੰਦੇ ਚੈੱਕ ਕਰ ਲਓ। ਤੇ ਲੜਾਈ ਵਾਸਤੇ ਬੰਦੇ ਤਿਆਰ। ਆਹ ਦੇ, ਆਹ ਦੇ ਹਰਕਤਾਂ ਕਰਦੇ ਆ, ਇਹਨਾਂ 'ਚ ਕੋਈ ਬੁਲਾਇਆ ਨਹੀਂ ਬੋਲਣਾ ਥੋੜੀ ਚਿਰ ਬਾਅਦ।
ਲਓ।
ਤਿਆਰੀ ਚੈੱਕ ਕਰੋ।
ਤਿਆਰੀ ਫੁੱਲ ਐ ਜਮਾ, ਬੰਦੇ ਰੈਡੀ ਹੋ ਗਏ, ਹੁਣ ਉੱਤੇ ਜਾਣ ਦੀ ਤਿਆਰੀ ਹੈ। ਧੁੱਪ ਨਿਕਲ ਆਈ ਸੀ ਬੰਦੇ ਨੂੰ ਦੇਖ ਕੇ, ਆਹ ਬੰਦੇ ਨੂੰ ਦੇਖ ਕੇ ਧੁੱਪ ਨਿਕਲਦੀ ਐ। ਇਹ ਬੰਦਾ ਜਿੱਥੇ ਵਗ ਜੇ ਗਰਮੀ ਪਵਾਉਂਦਾ।
पानी भर लिया आप लोगों ने गर्म? ठीक है। गेटर सबके पास है ना अपने?
ਜੀ।
स्पाइक सबको मिल गए?
ਜੀ।
कोई छूटा तो नहीं?
ਨਹੀਂ।
ठीक है। सारी ट्रैक पोल का डेमो दे दिया।
ये आपकी है ट्रैक पोल। इसमें दो पोजीशन है जी, देख रहा, ये स्टॉप ही दिखना नहीं चाहिए।
सर जी।
आपका है, आपका क्लॉकवाइज और एंटी क्लॉकवाइज घूमता हो।
हाँ हाँ हाँ।
ठीक है, तो इसको आप जितना रखोगे उतना रख सकते हो, फिट कर सकते हो इसको ऐसा।
ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਬਰੇਮੇ ਖਾਣੀ, ਸਹੀ ਗੱਲ ਹੈ।
ਹਰ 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 ਹਰ।
ਸਤਿ ਸ੍ਰੀ ਅਕਾਲ। ਆਹ ਦੇਖ, 300 ਕਿਲੋਮੀਟਰ ਚੜ੍ਹ ਕੇ ਬੰਦਿਆਂ ਦੇ ਹਾਲਾਤ ਦੇਖ ਲਓ। ਹੁਣ ਬੱਕਰੇ ਬੋਲਦੇ ਆ, ਬੱਕਰੇ ਬੋਲਦੇ ਖਾਦੇ ਹੋਏ। ਓ ਯਾਰ, ਤੁਸੀਂ ਰੀਲ ਰੂ ਬਣਾ ਲਓ ਜੇ ਬਣਦੀ ਹੈ ਕਦੇ ਕੋਈ ਗੱਲਾਂ ਤੁਹਾਡੇ ਕੋਲ ਤਾਂ ਕਦੀਆਂ। ਕੌਣ ਤੂੰ? ਉਹ ਪੰਜਾਬ ਸ਼ਿੰਗਾਰ ਆ ਗਿਆ ਮੂਰੇ, ਦੋ ਡਿਫੈਂਡਰਾਂ, 2 ਕਿੱਲੇ ਜ਼ਮੀਨ, ਇਟਲੀ ਚ ਪੀਆਰ। ਇਹਦੇ ਵੱਟੇ ਮਿਲਦੀ ਹੈ ਵੀਰੇ,
ਕੱਲੇ ਵੱਟੇ।
ਇਹ ਕੱਲੇ ਵੱਟੇ, ਪਰ ਹੈ ਪੰਜਾਬ ਸ਼ਿਕਾਰੀ ਹੈ। ਦੇਖਣ ਨੂੰ ਹੀ ਹੈ ਪੂਰਾ ਸੈੱਟ।
ਤਿੰਨ ਕਾਲੀਆਂ ਡਿਫੈਂਡਰ।
ਤਿੰਨ ਕਾਲੀ ਡਿਫੈਂਡਰਾਂ, ਵਾਹ ਜੀ ਵਾਹ। ਹਜੇ ਤਾਂ ਇੱਕ ਵਾਰਮ ਅਪ ਰਾਉਂਡ ਹੈ ਵੀਰੇ,
ਚੱਕ ਦਾਂਗੇ ਫਟੇ।
ਆਪਣੇ ਲਈ ਜ਼ਿਆਦਾਤਰ।
ਪਾਣੀ ਪੀ ਰਿਹਾ ਜੀ ਥੋੜਾ ਥੋੜਾ।
ਆ ਪੀਓ ਪੀਓ, ਲੋੜ ਹੈ ਉਹਨਾਂ ਨੇ ਇੱਥੇ।
ਰੁਕਣ ਵਾਲਾ ਤਾਂ ਕੰਮ ਹੀ ਨਹੀਂ।
ਚਲੋ ਵੀ, ਤੇ 1.75 ਕਿਲੋਮੀਟਰ ਤੇ ਆ ਕੇ ਇਹ ਇੱਥੇ ਆ ਕੇ ਜੀ ਇੱਕ ਸਟਾਪ ਆਇਆ।
ਓ ਲੀਲੂ
ਇਹ ਦੇਖ ਸਕਦੇ ਹੋ ਤੁਸੀਂ ਢਾਬਾ ਹੈ। ਇੱਥੇ ਅਸੀਂ 15-20 ਮਿੰਟਾਂ ਦਾ ਰੈਸਟ ਲਵਾਂਗੇ। ਆਹ ਦੇਖ ਬਾਈ, ਠੀਕ ਹੈ, ਓਕੇ ਹੈ? ਨਹੀਂ ਨਹੀਂ, ਆਹ ਬਹੁਤ ਸੋਹਣਾ ਹੈ ਨਾ ਓਏ, ਬਰਫ਼ ਕਿੰਨੀ ਸੋਹਣੀ ਲੱਗਦੀ ਹੈ ਨਾ।
ਰੈਸਟ ਲਈ ਆ ਗਿਆ। ਬਾਹਰ ਬਹੁਤ ਸੋਹਣੀ ਲੱਗਦੀ ਹੈ। ਇੱਕ ਨੰਬਰ ਇੱਧਰ ਵੀ ਦਿਖਾਓ। ਜਮਾ ਇੱਕ ਨੰਬਰ ਗੱਲਬਾਤ ਹੈ, ਜਿਹਨੇ ਆਉਣਾ ਉਹ ਆ ਸਕਦਾ ਹੈ। ਜਦੋਂ ਸਾਡੇ ਨਾਲ ਬੰਦਾ ਪੂਰਾ ਹੈ, ਜਮਾ ਇੱਕ ਨੰਬਰ ਹੈ।
ਮਜ਼ਾ ਆ ਰਿਹਾ ਗਾਇਸ, ਪੰਜਾਬ ਸਿੰਗਾਰ।
ਅੱਜ ਹਾਂ
ਇਹ ਸਾਡਾ ਪੰਜਾਬ ਸ਼ਿੰਗਾਰ ਹੈ।
ਅਸੀਂ ਦਬਦੇ ਨਹੀਂ।
ਹਾਂ, ਚਲੋ
और से खींचो।
ਇਹ ਤੋਂ ਬਾਅਦ ਜ਼ੋਰ ਲੱਗੂ ਗੱਡੀ ਦਾ। ਅੱਛਾ, ਕੋਈ ਗੱਲ ਨਹੀਂ, ਚਲੋ
ਗੱਡੀਆਂ ਜ਼ੋਰ ਚ ਮੜ ਜਾ ਕੱਢੋ ਬਾਈ ਚੋਂ। ਹਾਂਜੀ,
ਲਾ ਲਾ ਦੇਖੇਗਾ ਮੁੰਡਿਆ। ਇਹ ਸਭ ਤੋਂ ਟਫ ਪੁਆਇੰਟ ਹੈ ਇਹਦਾ। ਤੇ ਪੈਰਾਂ 'ਚ ਅਸੀਂ ਸਪਾਈਕਸ ਪਾ ਲਏ ਕੰਡੇ ਵਾਲੇ। ਆਏ ਹੁਣ ਹਾਂ ਫੀਲ ਆਉਣ ਲੱਗ ਗਿਆ ਵੀ ਜਿਵੇਂ ਜੌਂਡੀਅਰ ਬਣ ਗਏ ਆਪਾਂ।
4x4 gear ਲੱਗ ਗਏ।
4x4 gear ਲੱਗ ਗਏ।
ਹੋਰ ਉਹਦੀ ਪਹਿਲਾਂ ਵੀ।
ਸਨੋ ਪੈਣ ਲੱਗੀ। ਪੰਜਾਬ ਸ਼ਿਕਾਰ ਸਾਡਾ ਖੜਾ ਹੁੰਦਾ, ਤੁਰਿਆ ਹੁੰਦਾ ਦੋ ਪੈਰਾਂ ਤੇ।
जब आएगी ना।
ਆ ਜਾ ਮੁੰਡਿਆ, ਆ ਜਾ। ਟਾਈਮ ਹੋ ਗਿਆ ਜੀ 12:30 ਦਾ, ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਅਸੀਂ ਇੱਕ ਪੁਆਇੰਟ ਤੇ ਪਹੁੰਚੇ ਜਿੱਥੇ ਢਾਬੇ ਨੇ। ਥੋੜਾ ਜਿਹਾ ਇੱਥੇ ਰੈਸਟ ਕਰਨਾ ਹੈ। ਤੇ 3 ਕਿਲੋਮੀਟਰ ਹੋ ਗਏ ਆਪਣੇ ਪੂਰੇ,
Speed for the last 1 kilometer, 1
ਤੇ ਬੰਦੇ ਆਪਣੇ ਉਹ ਸਾਹਮਣੇ ਦਿਖ ਰਿਹਾ ਤੁਹਾਨੂੰ, ਉੱਥੇ ਆ ਰਹੇ ਨੇ। ਤੇ ਆਪਾਂ ਪਹਿਲਾਂ ਥੋੜਾ ਜਿਹਾ ਪਹਿਲਾਂ ਆ ਗਏ, ਹੁਣ ਚੈੱਕ ਕਰਦੇ ਹਾਂ। ਠੀਕ ਹੈ ਟਰੈਕ, ਕੋਈ ਹਜੇ ਤੱਕ ਤਾਂ ਕੋਈ ਏਡੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਬਾਕੀ ਜੇ ਉੱਪਰ ਸਨੋ ਪੈਣ ਲੱਗ ਜੇ ਤੇ ਠੀਕ ਹੈ, ਜਾਂ ਮੀਂਹ ਮੂੰਹ ਪੈਣ ਲੱਗ ਜੇ ਫੇਰ ਪ੍ਰੋਬਲਮ ਹੈ।
सर जी, अगर किसी कोई ऑर्डर करना गलत।
ਪੰਜਾਬ ਤੋਂ ਆ ਕੇ ਪਿੰਨੀਆਂ ਕੱਢ ਲਈਆਂ ਪਹਾੜਾਂ 'ਚ। ਦੇਖਦੇ ਹਾਂ। ਸਾਡੀ ਆਂਟੀ ਜੀ ਦਾ ਬਹੁਤ ਬਹੁਤ ਧੰਨਵਾਦ। ਆਂਟੀ ਜੀ, ਜਿਉਂਦੇ ਵਸਦੇ ਰਹੋ।
धन्यवाद सर जी, बहुत धन्यवाद, तुम सारा ख्याल रखो।
ਹਾਂ, ਰੱਬ ਤੁਹਾਨੂੰ ਲੰਬੀ ਉਮਰ ਦੇਵੇ। ਹਾਂ,
लो सर जी, हमारे पास इससे की निकाल ली है।
ਲਿਓ ਲਿਓ, ਲਿਖ ਕੇ ਦੇ ਦੇ।
चलो सर, एक फोटो खींचो इसकी।
ਵਾਹ ਜੀ ਵਾਹ। ਇੱਧਰ ਵੀ ਦੇ ਦੇ ਕੋਈ ਇੱਕ, ਉਹ ਤਾਂ ਖਤਮ ਹੋ ਗਿਆ ਆਪਣੇ ਬੰਦੇ।
ਖਾਣਾ ਬਾਈ।
ਲਓ, ਦੇ ਦੋ, ਦੇ ਦੋ, ਦੇ ਦੋ, ਲੈ ਲਓ ਸਰ।
ਘਰ ਕਾ ਖੋਆ।
ਲਓ ਲਓ ਲਓ।
मैडम जी, एक चेक करो इसको एक बार।
ਲਓ ਲਓ। ਚੈੱਕ ਕਰੋ, ਚੈੱਕ ਕਰੋ। ਗੋਡੇ ਗੋਡੇ ਬਰਫ਼ ਹੋ ਗਈ ਮਿੱਤਰੋ।
ਗਲਤ ਵਾਗੇ ਗਲਤ ਬੂਟ ਗਿੱਲੇ ਹੋਣਗੇ ਤਾਂ। ਆ ਜਾ।
ਲਗਭਗ ਪਹੁੰਚ ਗਏ ਜੀ ਜੂੜਾ ਕਾ ਤਲਾਬ। ਹਾਂ, ਦੇਖੋ ਬੋਰਡ ਲੱਗਿਆ ਪਿਆ।
पहुंचने वाले 15-20 मिनट के अंदर।
15-20 ਮਿੰਟ। ਹਾਂ, ਮੁੰਡਾ ਜਟਾਣਾ ਹੈ, ਸ਼ੂਟਰ ਮੁੰਡਾ ਆਪਣਾ, ਬਾਕੀ ਬੰਦੇ ਪਿੱਛੇ ਆ ਰਹੇ ਨੇ। ਨਾ ਦਵੇ ਨਹੀਂ ਕਹਿ ਸਕਦੇ ਯਾਰ, ਕਿਉਂ ਆਪਣਾ ਥੋੜਾ ਜਿਹਾ ਐਨਕਾਂ ਲਾ ਲੈਣੇ, ਚੱਕਰ ਵੱਜ ਜਾਂਦੇ ਨੇ ਨਾਲ ਦੀ ਨਾਲ। ਕਿੰਨੇ ਕਿਲੋਮੀਟਰ ਹੋ ਗਏ ਚੈੱਕ ਕਰੀਏ। 3 ਘੰਟੇ ਹੋ ਗਏ ਚੱਲਿਆ ਨੂੰ ਤੇ ਲਗਭਗ 3.75 ਕਿਲੋਮੀਟਰ ਹੋ ਗਏ ਤੇ ਜਿਹਦੀ ਹਾਈਟ ਹੈ ਇੱਥੇ 2614 ਮੀਟਰ ਹੈ। ਫੋਟੋ ਪੁਆਇੰਟ ਤੇ ਮੁੰਡੇ ਜਦੋਜਹਿਦ ਕਰਦੇ ਹੋਏ ਥੋੜੀ ਥੋੜੀ ਹਲਕੀ ਹਲਕੀ ਸਨੋ ਵੀ ਪੈਣ ਲੱਗੀ। ਚਲੋ ਯਾਰ, ਸਾਹਮਣੇ ਸਨੋ ਸਟਾਰਮ ਆ ਗਿਆ। ਓਏ, ਸਨੋ ਸਟਾਰਮ ਆ ਗਿਆ ਯਾਰ, ਮੁੜ ਕੇ ਫਿਰ ਔਖਾ ਹੋ ਜੂ।
5 मिनट में गीले हो जाओगे, 5 मिनट।
ਸਨੋਫਾਲ ਹੋਣ ਲੱਗ ਗਈ। ਚਲੋ ਮੁੰਡਿਓ, ਖਿੱਚ ਲਓ ਗੱਡੀ, ਪੀਲੇ ਹੋਣੇ ਸੇ ਪਹਿਲੇ ਚਲੋ। ਇਸ ਟਾਈਮ ਹੋ ਗਏ ਜੀ 1:45 ਦਾ ਟਾਈਮ ਹੋ ਗਿਆ ਤੇ ਲਗਭਗ ਅਸੀਂ 4-5 ਕਿਲੋਮੀਟਰ ਬਰਫ਼ ਦੇ ਵਿੱਚ ਚੱਲ ਕੇ ਉੱਪਰ ਚੜ੍ਹਿਆ ਏ। ਇਸ ਟਾਈਮ ਆਪਾਂ ਜੂੜਾ ਕਾ ਤਲਾਬ ਪਹੁੰਚ ਗਏ, ਜਿੱਥੇ ਟਰੈਕ ਯਾਰੀ ਵਾਲਿਆਂ ਦੀ ਕੈਂਪ ਸਾਈਟ ਹੈ। ਤੇ ਜਿਹੜਾ ਜੂੜਾ ਕਾ ਤਲਾਬ ਹੈ ਉਹ ਥੋੜਾ ਜਿਹਾ ਅੱਗੇ ਹੈ, ਕਿਉਂਕਿ ਜਿਹੜੀ ਕੈਂਪ ਸਾਈਟਾਂ ਹੁੰਦੀਆਂ ਨੇ, ਜਿੱਥੇ ਜਗ੍ਹਾ ਵਧੀਆ ਮਿਲਦੀ ਹੈ ਉੱਥੇ ਹੀ ਬਣਾਉਂਦੇ ਨੇ ਇਹ। ਤੇ ਹੁਣ ਆਪਾਂ ਵੀ ਟੈਂਟਾਂ ਵਗੈਰਾ 'ਚ ਸਮਾਨ ਧਰਦੇ ਹਾਂ ਤੇ ਥੋੜਾ ਮੋਟਾ ਰੈਸਟ ਕਰਦੇ ਹਾਂ ਤੇ ਇੰਜੋਏ ਕਰਦੇ ਹਾਂ। ਹਾਂ ਸੀ ਜੂੜਾ ਕਾ ਤਲਾਬ ਤੇ ਬਾਕੀ ਬੰਦੇ ਸਾਰੇ ਆਪਣੇ ਪਿੱਛੇ ਆ ਰਹੇ ਨੇ ਹਜੇ। ਸਹੀ ਰਿਹਾ ਐਕਸਪੀਰੀਅੰਸ ਖੈਰ। ਆ ਜਿਹੜੇ ਸਪਾਈਕਸ ਜਿਹੇ ਪਾਏ ਹੋਏ ਨੇ, ਇਹਨਾਂ ਨੇ ਬਹੁਤ ਨਜ਼ਾਰਾ ਦਿੱਤਾ। ਇਹਨਾਂ ਤੋਂ ਬਿਨਾਂ ਤਾਂ ਖੈਰ ਬਹੁਤ ਮੁਸ਼ਕਿਲ ਹੈ, ਬੰਦਾ ਸਲਿੱਪ ਮਾਰਦਾ ਰਹਿੰਦਾ। ਜਿਹੜੇ ਖੱਚਰ ਖੜੇ ਨੇ ਇਹ ਯਾਨੀ ਕਿ ਸਮਾਨ ਲਿਆਉਣ ਵਾਸਤੇ ਵਰਤਦੇ ਨੇ ਇਹ, ਜਾਂ ਜਿਹੜੇ ਬੰਦੇ ਬੈਗ ਨਹੀਂ ਚੱਕ ਸਕਦੇ ਤਾਂ ਉਹਨਾਂ ਤੋਂ ਇਹ ਰੈਂਟ ਲੈ ਲੈਂਦੇ ਨੇ। 400-500 ਰੁਪਏ ਇੱਕ ਦਿਨ ਦਾ ਲੈਂਦੇ ਨੇ। ਸਾਰੇ ਟਰੈਕ ਦਾ ਮੈਨੂੰ ਲੱਗਦਾ 1600 ਰੁਪਏ ਹੋ ਜੂ। ਅੱਜ ਆਪਾਂ ਇੱਥੇ ਹੀ ਰੁਕਾਂਗੇ। ਇਸ ਤਰ੍ਹਾਂ ਇੱਥੇ ਟੈਂਟ ਲੱਗੇ ਹੋਏ ਨੇ ਤੇ ਸਹੀ ਹੈ ਯਾਰ। ਅਸੀਂ ਇਹ ਆਸ ਕਰਦੇ ਹਾਂ ਵੀ ਰਾਤ ਨੂੰ ਬਰਫ਼ ਨਾ ਪਵੇ ਜ਼ਿਆਦੇ, ਕਿਉਂਕਿ ਨਹੀਂ ਇਹ ਜਿਹੜੇ ਟੈਂਟ ਨੇ ਬਰਫ਼ 'ਚ ਦੱਬੇ ਜਾਣਗੇ ਤੇ ਸਾਰੀ ਰਾਤ ਸਾਨੂੰ ਧਿਆਨ ਰੱਖਣਾ ਪਊਗਾ। ਹੋ ਸਕਦਾ ਵੀ ਖੜੌਂਚੇ ਜੇ ਲੈ ਕੇ ਬਰਫ਼ ਵੀ ਉਹਨਾਂ ਪਰਾਂ ਕਰਨੀ ਪਵੇ। ਕੁਛ ਹੋਣਾ ਜੀ। ਹੋਰ ਜਟਾਣਾ ਜੀ ਠੀਕ ਪਹੁੰਚੇ ਤੁਸੀਂ? ਬਾਈ ਜੀ ਠੀਕ ਪਹੁੰਚੇ ਤੁਸੀਂ? ਕਿੱਥੋਂ ਆਦਾ ਇੰਟਰੋਡਕਸ਼ਨ ਦਿਓ ਫਿਰ।
मेरा नाम ज्ञानेंद्र सिंह यादव है और मैं ग्वालियर एमपी से हूँ।
ਅੱਛਾ।
और पंजाबियों का भाई हूँ मैं।
ਹਾਂ, ਸਹੀ ਹੈ ਯਾਰ, ਸਹੀ। ਸਨੋ ਤੇਜ਼ ਹੋ ਗਈ ਓਏ। ਆ ਦੇਖ।
ਤੈਨੂੰ ਜੋਗਣ ਹੋਣਾ ਪੈ ਜਾਊਗਾ।
ਕਿਉਂ ਕਿਉਂ ਕੱਲ ਨੂੰ ਪੁੱਛਾਂਗੇ ਤੇਥੋਂ।
ਨਜ਼ਾਰੇਦਾਰ।
ਫਾਈਨਲੀ ਰੀਚ।
ਚੜਦੀ ਆ।
बढ़िया, फिर आपके नहीं हो रहा तो सर अच्छी बात है। अब डाउन में जाने दो, पूरी लास्ट लास्ट स्ट्रेट करके ना डाउन में करो इसको।
ਥੱਲੇ ਨੂੰ ਮੋੜੋ ਪੈਰ।
ਚਲੋ ਮੁੰਡਿਓ, ਰਿਲੈਕਸ ਕਰੋ ਬਾਡੀ। ਚਲੋ ਚਲੋ ਚਲੋ, ਅੱਛੇ ਸੇ ਕਰੋ। ਸਹੀ ਹੈ ਯਾਰ, ਸਹੀ ਹੈ। ਹਾਂ।
हाँ जी, रिलैक्स।
ਓਏ, ਉਹ ਕੁੱਤੇ ਦਾ ਪਤਾ ਨਹੀਂ ਕੀ ਗਮਾਚ ਗਿਆ, ਉਹ ਅੱਧਾ ਘੰਟਾ ਹੋ ਗਿਆ ਹੀ ਖੜਾ ਹੈ ਉੱਥੇ।
ਉਹ ਲੰਗੂਰਾਂ ਦੇ ਧਿਆਨ ਆ ਵੀਰ ਉਹਦੇ, ਉਹ ਦਰਖਤ ਤੇ ਲੰਗੂਰ ਬੈਠੇ ਆ, ਉਹ ਵਾਲੇ ਦਰਖਤ ਤੇ ਲੰਗੂਰ।
ਦਾ ਨਾਂ ਸੁਣ ਕੇ ਦਿਵਾਲੇ ਹੋ ਗਏ, ਨਾਲ ਦੀ ਨਾਲ ਬਹਿ ਗਏ।
ਬਾਈ ਨੇ ਤਾਂ ਆ ਬਾਈ ਨੇ ਤਾਂ ਮੂਹਰੇ ਡੌਂਕੀ ਧਰ ਲਿਆ, ਕਹਿੰਦਾ ਕੜੀ ਸਾਰੀ ਮੇਰੇ ਕਬਜ਼ੇ 'ਚ।
ਵਾਹ। ਹਜੇ ਟਾਈਮ ਕਿੰਨਾ ਹੋਇਆ? ਹਜੇ 2 2 ਸਵਾ ਦੋ ਹੀ ਹੋਏ ਨੇ। ਇਹਦਾ ਲੰਚ ਕਰ ਰਹੇ ਆ ਹਜੇ। ਹਾਂ। ਬਸ ਕਈ ਬੰਦੇ ਉਹਨਾਂ 'ਚ ਬਹਿ ਗਏ ਟੈਂਟਾਂ 'ਚ, ਤੇ ਸਾਡਾ ਜਿਹੜਾ ਉਹ ਇਕੱਠਾ ਹੀ ਵੱਡਾ ਟੈਂਟ ਆ, ਦੇਖਦੇ ਆ ਬਾਕੀ। ਵਾਹ ਜੀ ਵਾਹ, ਪਾਪੜ ਵੀ ਆ ਗਏ। ਵਾਹ ਜੀ ਵਾਹ।
लाइन में रहना भाई, रिक्वेस्ट है, कुछ ग्राम मत देना।
ਟੁੱਟ ਪਏ ਬੰਦੇ। ਆਪ ਸ਼ਿੰਗਾਰ ਨੇ ਚੱਕਤਾ ਕੰਮ।
ਚੱਕ ਦੋ ਜੀ, ਚੱਕ ਦੋ। ਬੱਲੇ ਬੱਲੇ ਬੱਲੇ। ਸਨੋ ਚ ਕੜੀ ਚੌਲ, ਕੜੀ ਪਕੌੜਾ ਚੌਲ।
घंटे में वो टेंट दब जाएंगे।
ਅੱਛਾ।
बहुत तेज हो रही है।
ਬਹੁਤ ਤੇਜ਼ ਹੋ ਗਈ ਹੈ ਨਾ।
ये लाइट है ना, ये एकदम से आधे घंटे बाद
ਤੇਜ਼ ਹੋ ਗਈ ਹੈ ਨਾ।
ਬਾਹਲੀ ਜ਼ਿਆਦਾ ਤੇਜ਼ ਹੋ ਗਈ ਓਏ।
ਕੰਮ ਖਤਰੇ ਵਾਲਾ ਹੋ ਗਿਆ।
ਕਮਰੇ ਵਾਲਾ ਕੰਮ ਤਾਂ ਬਾਈ ਕਹਿੰਦਾ ਖਤਰੇ ਵਾਲਾ ਹੀ ਹੈ। ਕਰਨ ਤੋਂ ਬਾਅਦ ਜੀ ਅਸੀਂ ਆ ਗਏ ਟੈਂਟਾਂ 'ਚ। 6 ਜਾਣੇ ਇੱਕ ਵੱਡੇ ਟੈਂਟ 'ਚ ਪਾਤੇ, ਜਾਣੇ ਆ ਛੋਟੇ ਟੈਂਟ 'ਚ। ਬੰਦੇ ਕੱਪੜੇ ਕੁੱਪੜੇ ਚੇਂਜ ਕਰ ਰਹੇ ਆ ਹੁਣ ਔਰ ਇਨਰ ਵਗੈਰਾ ਪਾ ਰਹੇ ਆ, ਕਿਉਂਕਿ ਬਾਹਰ ਬਰਫ਼ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਇੱਕ ਵਾਰੀ ਹੁਣ ਇਨਰ ਵਗੈਰਾ ਪਾ ਲਈ, ਜੇ ਇੱਕ ਵਾਰੀ ਸਰੀਰ ਠਰ ਗਿਆ ਨਾ, ਬਾਅਦ 'ਚ ਫਿਰ ਰਾਤ ਨੂੰ ਚੇਂਜ ਨਹੀਂ ਕਰੇ ਜਾਣੇ, ਕਿਉਂਕਿ ਇੰਨੀ ਹਿੰਮਤ ਹੀ ਨਹੀਂ ਹੋਣੀ ਲਾਉਣ ਦੀ, ਕਿਉਂਕਿ ਟੈਂਪਰੇਚਰ ਹੋ ਸਕਦਾ ਵੀ ਮਾਈਨਸ 15 15 ਡਿਗਰੀ ਜਾਂ 20 ਡਿਗਰੀ ਵਗ ਜੇ। ਤੇ ਆਹ ਦੇਖੋ, ਹਥਿਆਰ ਹਥੂਰ ਕੱਢ ਲਏ, ਲਾਈਟਾਂ ਲੂਟਾਂ ਮੱਥਿਆਂ ਤੇ ਕੱਸ ਲੀਆਂ। ਆ ਦੇਖ, ਆ ਵੀ ਸਹੀ ਹੈ ਯਾਰ ਕੰਮ ਹਨਾ।
ਹੋਰ ਬੈਗ ਬੂਗ ਸੌਖਾ ਹੋ ਜਾਂਦਾ ਬਈ ਸਮਾਨ ਕੱਢਣਾ ਤਾਂ ਹਨੇਰੇ ਚ ਪਤਾ ਹੀ।
ਤੇ ਹੁਣ ਅਸੀਂ ਚੇਂਜ ਕਰ। ਕਿਵੇਂ ਹੈ ਪੰਜਾਬ ਸ਼ਿੰਗਾਰ ਜੀ?
ਵਾਲੀਬਾਲ ਪਹੁੰਚੂ ਪਾ ਕੇ ਹੈ। ਆ ਜਾਓ ਯਾਰ, ਆ ਜਾਓ।
ਆ ਗਏ।
ਵਾਹ ਜੀ ਵਾਹ, ਮਾਹੌਲ ਬਣ ਗਿਆ ਯਾਰ।
ਕੈਸ਼ੀਅਰ ਨੂੰ ਕੈਸ਼ੀਅਰ ਨੂੰ ਭੇਜਣ ਦੀ ਕਿਰਪਾਲਤਾ ਕਰੋ ਭਾਈ, ਕੈਸ਼ੀਅਰ ਨੂੰ। ਬਾਕੀ ਕਰਨਾ ਪੈ ਰਿਹਾ ਜੀ ਫੋਨਾਂ ਦੀ।
ਵਾਹ ਜੀ ਵਾਹ, ਪੰਜਾਬ ਸ਼ਿੰਗਾਰ ਦੀ ਫੋਟੋ।
ਉਹ ਕੈਪਟਨ ਹੀ ਆਈ ਆਰਾ ਭਗਤੀ ਚ ਲੀਨ ਹੋ ਰਹੇ ਨੇ ਮੁੰਡੇ।
ਓਹੋ,
ਟੰਗਸਟਨ ਲਗਾ ਲਓ।
ਬੜੀ ਤੇਜ਼ ਹੋ ਗਈ ਓਏ। ਕਿਵੇਂ ਫੀਲ ਹੋ ਰਿਹਾ ਤੁਹਾਨੂੰ? ਹਾਂ,
ਐ ਲੱਗਦਾ ਵੀ ਜਿਵੇਂ ਫਰਿੱਜ ਦਾ ਉਤਲਾ ਉਹ ਨਹੀਂ ਹੁੰਦਾ ਬਰਫ ਵਾਲਾ, ਉਹਦੇ ਵਿੱਚ ਬੈਠੇ ਹੁੰਦੇ ਜਿਵੇਂ, ਐ ਫੀਲ ਆ ਰਹੀ ਹੈ।
ਹਾਂ, ਨਹੀਂ ਪਰ ਕੋਈ ਉਸ ਲੋਟ ਠੰਡ ਨਹੀਂ ਹੋਈ। ਹਾਂ, ਠੰਡ ਅਸਲ ਚ ਹਵਾ ਨਾਲ ਠੰਡ ਹੁੰਦੀ ਹੈ ਜਦੋਂ ਹਵਾ।
ਸਨੋਫਾਲ ਹੋ ਰਹੀ ਆ, ਸਨੋਫਾਲ ਫੁੱਲ ਹੋ ਰਹੀ ਆ।
ਬਰਫ ਦੇਖ ਕੇ ਐ ਫੀਲ।
ਆ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾਓ।
ਠੰਡ ਦੀ ਵੀ।
ਪੈਂਗੁਇਨ ਜੀ, ਪੈਂਗੁਇਨ।
ਇਹਦਾ ਸ਼ੇਰਪਾ ਨੇ।
ਦੁਸ਼ਮਣ ਓ
ਗੋਲੀ ਛੂ ਕੇ ਨਿਕਲ ਗਈ।
ਚੱਲ।
ਓਏ ਇੱਟ ਵਰਗਾ ਪੱਥਰ ਆ ਇਹ।
ਜਿਹੜੀਆਂ ਖੇਡਾਂ ਤੂੰ ਖੇਡਦਾ ਨਾ ਪੁੱਤ, ਅਸੀਂ ਖੇਡ ਖੇਡ ਛੱਡਦੀਆਂ। 2-3 ਘੰਟਿਆਂ ਤੋਂ ਬਰਫ਼ ਪੈ ਰਹੀ ਹੈ। ਹੁਣ ਸਾਡਾ ਹੋ ਗਿਆ 4 ਵੱਜ ਗਏ, ਹੋ ਗਿਆ ਚਾਹ ਦਾ ਟਾਈਮ ਤੇ ਬਰਫ਼ ਨੇ ਨਜ਼ਾਰਾ ਲਿਆਤਾ। ਸਾਡਾ ਇੱਥੋਂ ਤੱਕ ਕੀ ਟਰੈਕ ਸਫਲ ਹੋ ਗਿਆ, ਅੱਗੇ ਕੁਝ ਬਣੇ ਨਾ ਬਣੇ।
ਇੱਥੋਂ ਹੀ ਐ ਕਰਦਾ ਵੀ ਵਾਹ, ਸਾਡੇ ਜਿੰਨੇ ਪੈਸੇ ਲੱਗੇ ਹੋਏ ਸਾਰੇ ਸਾਡੇ ਪੂਰੇ ਹੋ ਗਏ, ਸਾਨੂੰ ਚਾਹੇ ਇੱਥੋਂ ਮੋੜ ਦੇਣ, ਕੋਈ ਦੁੱਖ ਨਹੀਂ।
ਸਹੀ ਹੈ।
2-2.5 ਘੰਟੇ ਹੋ ਗਏ ਵੀਰੇ ਬਰਫ਼ ਪੈਂਦੇ ਨੂੰ, ਨਜ਼ਾਰਾ ਆ ਗਿਆ, ਬਹੁਤ ਨਜ਼ਾਰਾ ਆ ਗਿਆ, ਸਵਾਦ ਆ ਗਿਆ।
ਉਹ ਬੰਦੇ ਦਿਖਾਓ ਕੈਮਰੇ ਇਹਦੇ ਪੈਂਗੁਇਨ ਬਣ ਰਹੇ ਨੇ।
ਤੇ ਇਹ ਦੇਖੋ, ਇਹਦਾ ਪੂਰਾ ਲੁਕਿਆ ਹੋਇਆ ਜੀ। ਇਹ ਵੀ ਬੰਦਾ
ਇਹ ਪੌਂਚੋ ਮੈਨ ਨੇ, ਪੌਂਚੋ ਮੈਨ।
ਪਹੁੰਚੋ ਮੈਂ।
ਪੌਂਚੋ ਮੈਨ, ਦੋ ਪੌਂਚੋ ਮੈਨ ਇਹ ਨੇ,
ਉਹ ਤਾਂ ਵਿਚਾਰਾ ਤਾਂ ਹਿੱਲ ਵੀ ਨਹੀਂ ਰਿਹਾ, ਅੱਖਾਂ ਵੀ ਮਸਾਂ ਹੀ ਚਮਕਾਉਂਦਾ ਉਹ।
ਆ ਤਿੰਨ ਪੌਂਚੋ ਮੈਨ।
ਉਹ ਤਾਂ ਅੱਖਾਂ ਚਮਕਾਉਂਦਾ ਮਸਾਂ ਮਸਾਂ। ਇੱਕ ਇਹ ਮੁੰਡੇ ਨੇ
ਸਾਈਡ ਤੇ ਸਾਈਡ।
ਕਹਿੰਦੀ ਗੱਲ ਹਾਲ ਉਹ ਭੈਣ ਦੇ ਨਾਲ ਕੁੜੀ ਦਾ ਹੁੰਦਾ।
ਉਹ ਪੌਪਕਾਰਨ ਨਾਲ ਚਾਹ ਹੈ, ਸਹੀ ਹੈ।
ਇਹ ਪਹੁੰਚੋ ਲਾ ਕੇ ਨਾ ਐ ਲੰਮਾ ਕਰਦੇ ਥੱਲੇ, ਵਧੀਆ ਗਰਮਾ ਗਰਮ ਰਹਿ ਜਾਣਾ।
ਬਸ ਇੱਕ ਵਾਰੀ ਨਾਟਕ ਵਾਲਾ ਕਹਦੇ, ਉਹ ਕਹਿੰਦਾ ਸਾਰਾ ਕੁਝ ਹੀ ਲਾ ਦੂੰਗਾ।
ਆ ਦੇਖੋ, ਪੂਰਾ ਵਾਈਟ ਆਊਟ ਹੋ ਗਿਆ। ਦੇਖੋ ਬਰਫ਼ ਨਾਲ ਬਹੁਤ ਜ਼ਿਆਦਾ ਸੰਘਣੀ ਬਰਫ਼ ਹੋ ਗਈ, ਸਾਰਾ ਚਿੱਟਾ ਚਿੱਟਾ ਹੀ ਹੋ ਗਿਆ ਸਿਸਟਮ।
ਗੀਲਾ ਆ ਓਏ, ਤੂੰ ਪਹਿਲਾਂ ਮੂੰਹ ਬੜਾ ਖੋਲਦਾ ਦੇਖਾਂ ਕਿੰਨਾ ਖੁੱਲਦਾ ਮੂੰਹ।
4:30 4:30 ਹੀ ਹੋ ਗਏ।
ਬੜੀ ਬੜੀ ਡੂੰਗੀ ਬੱਗੀ।
ਚਾय ਲੈ, ਚਾय ਲਿਆਓ।
ਆ ਗਈ ਚਾਹ, ਆ ਗਈ ਚਾਹ, ਆ ਗਈ ਚਾਹ, ਆ ਗਈ। ਕੱਪ ਚੋਰੀ ਕਰੋ।
ਯਾਰ, ਪਾਣੀ ਚਾਹੀਦਾਗਾ।
ਝਾੜ ਦੋ, ਝਾੜ ਦੋ।
ਗਲਵਸ ਪਾਏ ਹੋਏ ਨੇ ਤੇਰੇ ਤਾਂ, ਮੇਰੇ ਤਾਂ ਹੱਥ ਉਹ ਹੋ ਜਾਂਦੇ ਨੇ।
ਰਾਤ ਨੂੰ ਯਾਰ ਇਹ ਦੱਬੇ ਤਾਂ ਨਾ ਜਾਵਾਂਗੇ ਇਹਦੇ ਵਿੱਚ ਆਪਾਂ? ਸਿੱਧੂ ਬਾਈ, ਦੱਬੇ ਤਾਂ ਨਾ ਜਾਵਾਂਗੇ ਯਾਰ ਵਿੱਚ?
ਅਸੀਂ ਬਾਹਰ ਇਸੇ ਕੰਮ ਨੂੰ ਸਰ ਜੀ ਜਾਗਦੇ।
ਅੱਛਾ।
ਪੂਰੀ ਰਾਤ ਭਰ ਸਾਫ਼ ਕਰਾਂਗੇ।
ਤੁਹਾਡਾ ਕੰਮ ਯਾਰ ਔਖਾ ਹੈ ਇਸ ਕੰਮ।
ਨਹੀਂ, ਸੌਖਾ ਕੰਮ ਤਾਂ ਕੰਮ ਹੀ ਹੈ ਦੇਖੋ।
ਹਾਂ, ਇਹ ਤਾਂ ਸਹੀ ਹੈ।
ਕਾਰੋਬਾਰ ਹੈ ਵੀਰੇ।
ਕਾਰੋਬਾਰ ਹੈ।
ਚਲੋ ਯਾਰ, ਆਪਾਂ ਓਏ ਜਾ ਕੇ ਬੋਨ ਫਾਇਰ ਵਾਲੇ ਨਾਲ ਗੱਲ ਕਰਕੇ ਆਉਣੀ, ਹੋਟਲ ਵਾਲਿਆਂ ਨਾਲ ਯਾਰ। ਸਾਰੀ ਟਰੈਕ ਜਰੀ ਟੀਮ ਜਾ ਰਹੀ ਹੈ।
ਉਹ ਤਾਂ ਕਰਦੀ ਪਊ।
ਹਾਂ, सीधा सीधा वहां पे, वो सब वहां सामने। ਆ ਜਾ ਵੀਰੇ, ਤੂੰ ਕੱਲਾ ਜਾ ਕੇ ਮੈਂ ਫਿਰਦਾ ਹੈ।
ਮੈਂ ਆ ਗਿਆ ਮੈਂ।
ਆ ਜਾਓ, ਆ ਜਾਓ, ਆ ਜਾਓ। ਚਲੋ ਮੁੰਡਿਓ।
ਚਲੋ ਮੁੰਡੇ।
ਖਾਣਾ ਖਾਣ ਚੱਲੀਏ, ਕਾਫੀ ਟਾਈਮ ਆਪਾਂ ਬੋਨ ਫਾਇਰ ਕਰ ਲਈ।
ਆ ਗਏ ਬਾਈ ਰੋਟੀ।
ਹਨੇਰਾ ਬਹੁਤ ਹੈ ਨਾ ਮੁੰਡਿਓ?
ਜੇ ਕਿਸੇ ਚੜੇ ਜਾਂਦੇ ਕੁੱਤੇ ਤੇ ਬਹਿ ਜਾਓ।
ਲਓ ਜੀ ਲਓ, 7 ਵਜੇ ਦੇ ਕਰੀਬ ਲੱਗ ਗਿਆ ਖਾਣਾ। 7 ਵਜੇ ਕਰੀਬ ਆਪਣਾ ਖਾਣਾ ਲੱਗ ਗਿਆ ਜੀ। ਤੇ ਜਿਹੜੇ ਹੋਟਲ ਵਾਲੇ ਸੀ, ਉਹਨਾਂ ਬੰਦਿਆਂ ਨਾਲ ਗੱਲ ਕਰ ਲਈ ਸੀ ਸਾਰਿਆਂ ਜੀ, ਯਾਨੀ ਕਿ ਸਾਰਾ ਸਾਰਾ ਜਿਹੜਾ ਸਾਡਾ ਗਰੁੱਪ ਸੀਗਾ 23 24 ਬੰਦਿਆਂ ਦਾ, ਉਹਨਾਂ ਨੇ ਗੱਲ ਕਰ ਲਈ ਸੀ, ਯਾਨੀ ਕਿ ਲੱਕੜਾਂ ਵਾਸਤੇ, ਬੋਨ ਫਾਇਰ ਵਾਸਤੇ। ਤੇ ਉਹਨਾਂ ਨੂੰ ਅਸੀਂ ਸਾਰੇ ਜਣਿਆਂ ਨੇ ਇਕੱਠੇ ਕਰਕੇ 25 30 ਬੰਦਿਆਂ ਨੇ ਰੁਪਈਆ ਉਹਨੂੰ 4500 ਰੁਪਈਆ ਦੇਤਾ ਤੇ ਸਾਰੀ ਰਾਤ ਵਾਸਤੇ ਉਹ ਜਿਹੜੀ ਸਾਡੀ ਮੰਨ ਲਾ ਬੋਨ ਫਾਇਰ ਹੈ ਚੱਲਦੀ ਰੱਖੂ, ਜਿੰਨਾ ਮਰਜ਼ੀ ਚਿਰ ਬੈਠੇ ਰਹੀਏ। ਨਹੀਂ ਉਹ ਇੱਕ ਘੰਟੇ ਦਾ 100 ਰੁਪਈਆ ਲੈਂਦੇ ਸੀ ਇੱਕ ਬੰਦੇ ਤੋਂ। ਦੋ ਸਾਰ ਫੇਰ ਵੀ ਉਹਨਾਂ ਨੇ 2-200 ਰੁਪਈਆ ਲੈ ਹੀ ਲੈਣਾ ਸੀ 2 ਘੰਟਿਆਂ ਦਾ। ਐਂ ਵੀ ਸਾਨੂੰ ਐਂ ਵੀ ਸਾਰੀ ਰਾਤ ਚਲਾਵਾਂਗੇ, ਇਕੱਠਾ ਸੌਦਾ ਮਾਰ ਲਿਆ ਸੀ ਉਹਨਾਂ ਨਾਲ। ਸਨੋਫਾਲ ਫੇਰ ਹੋਣ ਲੱਗ ਗਈ।
ਐਂ ਕਰਾਂ।
ਹੈ?
ਐਂ ਕਰਾਂ, ਇਹ ਮੇਰੇ ਮੂੰਹ ਨਹੀਂ ਦਿੰਦਾ ਦਿਖਦੀ ਨਾ ਹੁਣ।
ਅਬ ਆਉਣੇ ਆ ਤੁਹਾਡੀ ਕੋਠੀ।
हम थोड़े जो अच्छे बंदे हैं वो यहाँ पे बैठे हैं। ਓਏ, ਸਾਰੀ ਗੱਲ ਨਹੀਂ ਦੱਸਣੀ ਕਿਤੇ ਹੋਰ ਕਰੇਗਾ ਤੇ।
हाँ, कुछ करना ऐसे दूजे रोटी दूजे दूसरी तरह दूसरी तरह।
मैं निकला
ਤੇ
ओ रस्ते पे सड़क पे।
10 ਕੁ ਵਜੇ ਦਾ ਟਾਈਮ ਹੋ ਗਿਆ। ਢਾਬੇ ਤੋਂ, ਬੋਨ ਫਾਇਰ ਤੋਂ ਉੱਠ ਕੇ ਆਏ ਆ ਚਾਹ ਪੀ ਕੇ, ਤੇ ਆਉਂਦਿਆਂ ਨੂੰ ਟੈਂਟਾਂ ਦਾ ਜਿਹੜਾ ਰਸਤਾ ਸੀ ਉਹ ਬੰਦ ਹੋ ਗਿਆ ਬਿਲਕੁਲ ਬਰਫ਼ ਨਾਲ। ਰਾਤ ਨੂੰ ਪਤਾ ਨਹੀਂ ਕੀ ਕੁਝ ਹੋਊਗਾ। ਇਧਰੋਂ ਜਟਾਣਾ ਸੇਵਾ ਕਰ ਰਿਹਾ ਹੈ।
ਇਹ ਸੇਵਾ ਦਾ ਹੱਕ ਜਟਾਣੇ ਨੂੰ ਦਿੱਤਾ ਅਸੀਂ ਨੇ।
ਹਾਂ।
ਤੇ ਬਾਕੀ ਉੱਤੋਂ ਵੀ ਭਰ ਗਏ ਟੈਂਟ, ਘੱਟੋ ਘੱਟ 75 75 mm ਸਨੋ ਪੈ ਗਈ ਸਾਡੇ ਰੋਟੀ ਖਾਣ ਤੋਂ ਬਾਅਦ ਬਾਅਦ।
ਹਾਂ।
ਇੰਨੀ ਬਰਫ਼ ਪੈ ਰਹੀ ਹੈ ਫਿਲਹਾਲ, ਅਜੇ ਵੀ ਕੰਟੀਨਿਊ ਹੀ ਹੈ।
ਤੇ ਇਹ ਜਿਹੜੀ ਵੀਡੀਓ ਹੈ ਜੀ, ਇਹਨੂੰ ਇੱਥੇ ਹੀ ਆਪਾਂ ਖਤਮ ਕਰਦੇ ਹਾਂ ਤੇ ਹੁਣ ਆਪਾਂ ਚੱਲੇ ਹਾਂ ਸੌਣ। ਕੱਪੜੇ ਕੁੱਪੜੇ ਚੇਂਜ ਆਪਾਂ ਕਰ ਲਏ ਸੀ ਵੈਸੇ, ਤੇ ਹੁਣ ਜਾ ਕੇ ਸਲੀਪਿੰਗ ਬੈਗਾਂ 'ਚ ਵੜਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।